ਹਾਂਜੀ ਦੋਸਤੋ, ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਵਧੀਆ ਹੋਵੋਗੇ ਸਾਰੇ। ਤਾਂ ਗੱਲ ਕਰੀਏ ਆਪਾਂ ਸੁੱਚਾ ਸੂਰਮਾ ਮੂਵੀ ਬਾਰੇ, ਜੋ ਕਿ ਬਾਈ Babbu Maan ਦੀ ਹੈ ਤੇ ਡਾਇਰੈਕਟ ਅਮਿਤੋਜ ਮਾਨ ਵੱਲੋਂ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮੂਵੀ ਪੁਰਤਗਾਲ ਵਿੱਚ ਵੀ ਲੱਗਣ ਜਾਣ ਵਾਲੀ ਹੈ, ਜੋ ਕਿ ਛੱਬੀ ਸਤੰਬਰ ਤੋਂ ਦੋ ਅਕਤੂਬਰ ਰਾਤ ਨੂੰ ਨੌਂ ਵਜੇ ਰੋਜ਼ ਲੱਗਣ ਜਾਣ ਵਾਲੀ ਹੈ। ਤਾਂ ਜਿੰਨੇ ਵੀ ਮੇਰੇ ਵੀਰ ਪੁਰਤਗਾਲ ਵਿੱਚ ਰਹਿੰਦੇ ਨੇ, ਤਾਂ ਸਾਰੇ ਜਾ ਕੇ ਦੇਖੋ ਮੂਵੀ ਅਤੇ ਇਹ ਵੀਡੀਓ ਪੁਰਤਗਾਲ ਵਾਲੇ ਫੈਨਾਂ ਨੂੰ ਸੈਂਡ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕੌਣ-ਕੌਣ ਦੇਖਣ ਜਾਣ ਵਾਲਾ ਹੈ। ਅਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸੁੱਚਾ ਸੂਰਮਾ ਗੁਰਦਾਸਪੁਰ ਵਿੱਚ ਦੀਨਾਨਗਰ ਸ਼ਹਿਰ ਵਿੱਚ ਸਾਰੇ ਸ਼ੋਅ ਸੋਲਡ ਆਊਟ ਹਨ ਅਤੇ ਹੋਰ ਵੀ ਕਈ ਥਾਵਾਂ ਤੇ ਸੋਲਡ ਆਊਟ ਹਨ ਸ਼ੋਅ। ਤਾਂ ਅੱਗੇ ਆਪਣੀ ਜਦੋਂ ਆਪਾਂ ਫਿਲਮ ਦੇਖਣ ਗਏ ਸੀ, ਉਸ ਦੀ ਇੱਕ ਕਲਿੱਪ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ।
ਇਹ ਆ ਚੱਕ।